ਆਹ ਦੇਖੋ, ਇੱਥੇ ਅੱਜ ਅਸੀਂ ਪਹੁੰਚੇ ਹਾਂ ਜੀ ਮੇਲਾ ਪਿੰਡ ਛਪਾਰ। ਛਪਾਰ ਦੇ ਮੇਲੇ ਤੇ ਤੁਹਾਨੂੰ ਦਿਖਾਵਾਂਗੇ ਕੀ ਕੀ ਇੱਥੇ ਦੇਖਣ ਨੂੰ ਮਿਲਦਾ, ਝੂਲੇ, ਦੁਕਾਨਾਂ ਤੇ ਬਾਬਾ ਜੀ ਦੇ ਵੀ ਦਰਸ਼ਨ ਕਰਾਵਾਂਗੇ। ਆਹ ਦੇਖੋ ਲਓ ਨਜ਼ਾਰਾ ਚਾਰ ਚੁਫੇਰੇ। ਉਹ ਸਾਹਮਣੇ ਚੰਡੋਲ ਚੱਲ ਰਿਹਾ ਉੱਪਰ, ਦੇਖੋ। ਚੰਡੋਲ ਚੱਲ ਰਿਹਾ ਉੱਪਰ। ਹਾਂਜੀ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਆਹ ਜਿਹੜਾ ਰੋਡ ਇੱਧਰੋਂ ਆ ਰਿਹਾ, ਇਹ ਮੰਡੀ ਅਹਿਮਦਗੜ੍ਹ ਤੋਂ ਰੋਡ ਆ ਰਿਹਾ। ਮੰਡੀ ਅਹਿਮਦਗੜ੍ਹ ਤੋਂ ਆ ਕੇ ਇੱਧਰ ਇਹ ਮਤਲਬ ਕਿ ਛਪਾਰ ਆ ਗਿਆ ਪਿੰਡ। ਇਹ ਛਪਾਰ ਤੋਂ ਆਹ ਸਿੱਧਾ ਰੋਡ ਅੱਗੇ ਜਾ ਰਿਹਾ ਬਾਬੇ ਦੇ ਜਗ੍ਹਾ ਤੇ ਨੂੰ, ਤੇ ਉਸ ਤੋਂ ਅੱਗੇ ਸਿੱਧਾ ਰੋਡ ਇਹ ਨਿਕਲ ਜਾਂਦਾ ਹੈ ਆਪਣੇ ਲੋਹਟਬੱਦੀ ਤੋਂ। ਆਹ ਜਿਹੜਾ ਰੋਡ ਆ ਰਿਹਾ, ਇਹ ਮੰਡੀ ਅਹਿਮਦਗੜ੍ਹ ਤੋਂ। ਦੇਖੋ ਕਿੰਨਾ ਭਾਰੀ ਇਕੱਠ ਹੈ, ਬਹੁਤ ਜ਼ਿਆਦਾ ਇਕੱਠ ਹੈ ਸੰਗਤਾਂ ਦਾ, ਬਹੁਤ ਜ਼ਿਆਦਾ ਇਕੱਠ ਹੈ। ਆ ਕਰੋ ਜੀ ਦਰਸ਼ਨ ਬਾਬਾ ਜੀ ਦੇ ਜਗ੍ਹਾ ਦੇ, ਕਰੋ ਦਰਸ਼ਨ। ਪਰ ਇੱਥੇ ਅੱਜ ਭੀੜ ਹੀ ਬਹੁਤ ਜ਼ਿਆਦਾ ਆ ਤੇ ਦਰਸ਼ਨ ਕਰਨੇ ਮੁਸ਼ਕਲ ਹੋ ਜਾਣਗੇ। ਇਹ ਇੰਨਾ ਇਕੱਠ ਵੱਠ ਦੇਖੋ, ਚਾਰ ਚੁਫੇਰੇ ਕਿੰਨਾ ਇਕੱਠ ਆ। ਇਹ ਨੇ ਕਿ ਆ ਦੇਖੋ, ਆ ਦੇਖੋ। ਦੇਖੋ ਕਿੰਨਾ ਇਕੱਠ ਹੈ ਇੱਥੇ। ਇਕੱਠ ਹੀ ਬਹੁਤ ਜ਼ਿਆਦਾ ਆ, ਇਕੱਠ, ਇੰਨਾ ਇਕੱਠ ਹੈਗਾ ਮੇਲੇ ਦੇ ਵਿੱਚ। ਆਹ ਦੁਕਾਨਾਂ ਤੇ ਆਹ ਉੱਪਰ ਝੂਲੇ, ਆਹ ਦੂਸਰੇ ਇੱਧਰ ਝੂਲੇ ਚੱਲ ਰਹੇ ਨੇਗੇ, ਕਿਸ਼ਤੀਆਂ ਚੱਲ ਰਹੀਆਂ, ਚੰਡੋਲ ਚੱਲ ਰਹੇ ਨੇ। ਦੇਖੋ, ਆਹ ਦੇਖੋ ਇੱਧਰ ਦੁਬਈ ਸੇਲ ਧਮਾਕਾ। ਆਹ ਚਾਰ ਚੁਫੇਰੇ ਦੁਕਾਨਾਂ ਘਿਓਰ ਦੀਆਂ, ਆਹ ਘਿਓਰ ਦੀਆਂ ਦੁਕਾਨਾਂ ਚੱਲ ਰਹੀਆਂ ਚਾਰ ਚੁਫੇਰੇ। ਇੱਥੇ ਜੂਸ ਦੀਆਂ ਵੀ ਦੁਕਾਨਾਂ ਨੇ, ਆਹ ਦੇਖੋ।
ਆਵਾਜ਼ ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ ਮੇਲੇ ਦੇ ਵਿੱਚੋਂ। ਮੇਲੇ ਦੇ ਵਿੱਚੋਂ ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ। ਆਹ ਦੇਖੋ ਕਿਵੇਂ ਸੰਗਤ, ਸੰਗਤ ਬਹੁਤ ਹੀ ਜ਼ਿਆਦਾ ਹੈ। ਬਿਲਕੁਲ ਸੰਗਤ ਹੀ ਸੰਗਤ ਹੈ। ਇੱਧਰ ਵੀ ਦੁਕਾਨਾਂ ਲੱਗੀਆਂ ਨੇ ਦੋਸਤੋ, ਦੁਕਾਨਾਂ ਦੇਖੋ ਕਿਵੇਂ ਲੱਗੀਆਂ। ਆਹ ਦੇਖੋ ਚੰਡੋਲ। ਚੰਡੋਲ ਚੱਲ ਰਹੇ ਨੇ ਦੇਖੋ। ਇੱਧਰ ਆ ਦੂਸਰੇ ਝੂਲੇ ਨੇ, ਆਹ ਦੇਖੋ, ਆਹ ਦੇਖੋ ਕਿਵੇਂ ਆਹ ਨਵੇਂ ਝੂਲੇ ਦੇਖੇ ਨੇ ਦੇਖੋ। ਸੰਗਤਾਂ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਹੈ ਸੰਗਤਾਂ ਦਾ, ਦੇਖੋ। ਅੱਜ ਦਿਨ ਐਤਵਾਰ, ਤਰੀਕ 7, 2025। ਦੇਖੋ ਕਿਵੇਂ ਸੰਗਤਾਂ ਦਾ ਭਾਰੀ ਇਕੱਠ ਹੈ। ਆਵਾਜ਼ ਹੀ ਬਹੁਤ ਜ਼ਿਆਦਾ ਹੈ, ਸਾਊਂਡਾਂ ਦੀ ਆਵਾਜ਼ ਬਹੁਤ ਜ਼ਿਆਦਾ ਹੈ।
बुलेट वाला लड़के वाला नहीं, कोई मौत का कुआं। कुड़ी चलाएगा बुलेट, कुड़ी चलाएगा बुलेट, इसी मौत की कुएं के अंदर जल्दी पहुंचिए। चलो, अभी चालू नहीं कराया, अभी शुरू नहीं कराया, अभी स्टार्ट नहीं कराया। स्टार्टिंग होने वाला ही कोई चालू गाड़ी वाले बुलावा देगा भाई साहब।
ਦੁਕਾਨਾਂ ਪਕੌੜਿਆਂ ਦੀਆਂ।
देखना चाहते हैं,
ਇੱਧਰ ਪਕੌੜਿਆਂ ਦੀਆਂ ਦੁਕਾਨਾਂ ਨੇ।
बड़ा नहीं लाइक जल्दी पहुंचिए।
ਦੇਖੋ ਘਿਓ, ਪਕੌੜੇ, ਦੁਕਾਨਾਂ। ਇੱਧਰ ਊਠ ਦੀ ਸਵਾਰੀ ਹੋ ਰਹੀ ਆ, ਦੇਖੋ। ਊਠ ਦੀ ਸਵਾਰੀ ਕਰਾ ਕੇ ਬੱਚਿਆਂ ਨੂੰ ਝੂਟੇ ਦੇ ਰਹੇ ਨੇ। ਆਹ ਊਠ ਨੂੰ ਲੈ ਕੇ ਫੇਰ ਆ ਗਿਆ, ਦੇਖੋ। ਆਹ ਊਠ ਦੀ ਸਵਾਰੀ ਕਰਾ ਰਿਹਾ, ਦੇਖੋ ਊਠ ਦੀ। ਰਾਜਸਥਾਨ ਦਾ ਮਾਰੂਥਲ ਜਹਾਜ਼, ਰਾਜਸਥਾਨ ਦਾ ਮਾਰੂਥਲ ਜਹਾਜ਼ ਆ ਬਾਈ ਇਹ।
ਇੱਧਰ ਵੀ ਆ ਛੋਟੇ ਛੋਟੇ ਬੱਚੇ ਆ ਦੂਸਰੇ ਚ ਝੂਲੇ ਦੇ ਵਿੱਚ ਮਜ਼ਾ ਲੈ ਰਹੇ ਨੇ। ਦੇਖੋ, ਦੇਖੋ ਕਿਵੇਂ ਖੇਡ ਰਹੇ ਨੇ। ਇੱਧਰ ਆ ਇਹ ਦੂਸਰਾ ਝੂਲਾ ਚੱਲ ਰਿਹਾ, ਦੇਖੋ ਜਹਾਜ਼ ਚੱਲ ਰਿਹਾ, ਜਹਾਜ਼ ਟਾਈਪ ਝੂਲਾ। ਬੱਚੇ ਖੁਸ਼ ਹੋਈ ਜਾਂਦੇ ਦੇਖ ਦੇਖ ਕੇ। ਝੂਲੇ ਇਸ ਵਾਰ ਬਹੁਤ ਜ਼ਿਆਦਾ ਝੂਲੇ ਲੱਗੇ ਨੇ। ਝੂਲੇ ਤਾਂ ਇੰਨੇ ਕੁ ਨੇ, ਕੋਈ ਅੰਤ ਹੀ ਨਹੀਂ ਝੂਲਿਆਂ ਦਾ ਇਸ ਵਾਰ। ਆਹ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਲੋਕ ਆ ਰਹੇ ਝੂਲਿਆਂ ਨੂੰ ਝੂਟੇ ਦਵਾਉਣ ਵਾਸਤੇ। ਆਹ ਦੇਖੋ ਜੀ, ਬੱਚਿਆਂ ਦੇ ਖਿਡੌਣਿਆਂ ਤੋਂ ਲੈ ਕੇ ਹਰ ਤਰ੍ਹਾਂ ਦੀ ਤੁਹਾਨੂੰ ਦੁਕਾਨ ਇੱਥੇ ਮਿਲੇਗੀ। ਹਰ ਤਰ੍ਹਾਂ ਦੀ ਦੁਕਾਨ ਲੱਗੀ ਹੋਈ ਹੈ, ਹਰ ਤਰ੍ਹਾਂ ਦੀ ਸੇਲ ਲੱਗੀ, ਦੁਕਾਨ ਲੱਗੀ ਹੈ ਹਰ ਤਰ੍ਹਾਂ। ਸੌਰੀ, ਸੇਲ ਕਹਤਾ, ਦੁਕਾਨ। ਆਹ ਦੇਖੋ, ਇੱਧਰ ਐਨਕਾਂ, ਇੱਧਰ ਭਾਂਡਿਆਂ ਦੀ ਬਰਤਨ। ਆਹ ਦੇਖੋ, ਆਹ ਵੀ ਸਾਰਾ ਮਨਿਆਰੀ ਦਾ ਵਿੱਚ ਸਮਾਨ ਆ, ਵਿੱਚ ਹੋਰ ਆ, ਬੱਚਿਆਂ ਦੇ ਖਿਡੌਣੇ ਨੇ ਨਾਲ। ਆਹ ਵੀ ਬੱਚਿਆਂ ਦੇ ਖੇਡਣ ਵਾਸਤੇ ਆ। ਇੱਧਰ ਰਫਲ ਚਲਾਉਣੀ, ਰਫਲ ਦੇ ਨਾਲ ਉਹ ਨਿਸ਼ਾਨਾ ਲਾਉਣਾ ਆਪਣਾ। ਜਿੱਧਰ ਵੀ ਨਿਗਾਹ ਮਾਰੋ ਚਾਰ ਚੁਫੇਰੇ, ਇੱਧਰ ਆਹ ਏਰੀਏ 'ਚ ਦੁਕਾਨਾਂ ਹੀ ਦੁਕਾਨਾਂ ਨੇ, ਜਿੱਧਰ ਵੀ ਨਿਗਾਹ ਮਾਰੋ ਦੁਕਾਨਾਂ ਹੀ ਦੁਕਾਨਾਂ, ਚਾਰ ਚੁਫੇਰੇ ਦੁਕਾਨਾਂ ਨੇ ਇਸ ਪਾਸੇ। ਆਹ ਸਾਰੀ ਮਾਰਕੀਟ ਦੁਕਾਨਾਂ ਦੀ ਬਣੀ ਹੋਈ ਹੈ। ਜੋ ਵੀ ਚੀਜ਼ ਮਰਜ਼ੀ ਇੱਥੋਂ ਖਰੀਦ ਸਕਦੇ ਹੋ ਤੁਸੀਂ। ਦੇਖਿਓ ਵੀ ਮਾੜਾ ਜਿਹਾ। ਆਹ ਦੇਖੋ, ਕਹਿੰਦੇ ਝੂਲਿਆਂ ਦਾ ਅੰਤ ਨਹੀਂ ਹੈਗਾ, ਇੱਕ ਹੀ ਇੰਨੇ ਤਗੜੇ ਝੂਲੇ ਨੇ। ਇੱਧਰੋਂ ਬੱਦਲ ਵੀ ਚੜ੍ਹ ਕੇ ਆ ਗਿਆ। ਆਹ ਦੇਖੋ, ਚਾਰ ਚੁਫੇਰੇ ਦੁਕਾਨਾਂ ਹੀ ਦੁਕਾਨਾਂ ਦੇ, ਦੁਕਾਨਾਂ ਦੀ ਮਾਰਕੀਟ। ਦੁਕਾਨਾਂ ਦਿਖਾ ਲਈਏ ਤੁਹਾਨੂੰ। ਆਹ ਦੇਖੋ, ਚਾਰ ਚੁਫੇਰੇ ਦੁਕਾਨਾਂ ਹੀ ਦੁਕਾਨਾਂ ਨੇ ਲੱਗੀਆਂ ਹੋਈਆਂ। ਦੇਖੋ, ਦੇਖੋ ਮੇਲੇ ਦੇ ਰੰਗ, ਮੇਲੇ ਦਾ ਨਜ਼ਾਰਾ, ਮੇਲੇ ਦਾ ਨਜ਼ਾਰਾ ਦੇਖੋ ਜੀ, ਮੇਲੇ ਦਾ ਦੇਖੋ। ਆ ਚਾਰ ਚੁਫੇਰੇ ਜਿੱਧਰ ਨੂੰ ਮਰਜ਼ੀ ਚਲੋ। ਆਹ ਸੇਲ ਲੱਗੀ ਹੋਈ ਹੈ, 20 ਰੁਪਈਆਂ ਦੀ ਸੇਲ। ਹਰ ਇੱਕ ਆਈਟਮ ਦੇ 20 ਰੁਪਏ ਸੇਲ ਦੇ, ਹਰ ਇੱਕ ਆਈਟਮ। ਆਹ ਦੇਖੋ, ਆਹ ਸੇਲ ਲੱਗੀ ਹੈ 20 ਰੁਪਈਆਂ ਦੀ ਆਈਟਮ।
ਆਹ 20 ਰੁਪਏ ਦੀ ਸੇਲ ਹੈ। ਇੱਧਰ ਇੱਕ ਹੋਰ 10 ਰੁਪਏ ਦੀ ਸੇਲ ਲਾਈ ਬੈਠਾ।
ਸੇਲ ਲੱਗ ਗਈ, 10 ਰੁਪਏ, 10 ਰੁਪਏ, 10 ਰੁਪਏ, ਹਰ ਇੱਕ ਆਈਟਮ 10 ਰੁਪਏ, 10 ਰੁਪਏ, 10 ਰੁਪਏ, ਭਰ ਲਓ ਟੋਕਰੀਆਂ, ਸੇਲ ਲੱਗ ਗਈ, 10 ਰੁਪਏ, 10 ਰੁਪਏ, 10 ਰੁਪਏ। ਸੇਲ ਲੱਗ ਗਈ, 10 ਰੁਪਏ, 10 ਰੁਪਏ, 10 ਰੁਪਏ, ਹਰ ਇੱਕ।
ਆ ਇੱਧਰ ਦੇਖੋ ਜੀ, ਇੱਧਰ ਮੁੰਬਈ ਵਾਲਿਆਂ ਦੀ ਸੇਲ ਲੱਗੀ ਹੋਈ ਆ। ਆਹ ਸੇਲ ਦੇ ਵਿੱਚ ਬਹੁਤ ਹੀ ਇਹਨਾਂ ਦੇ ਅੰਦਰ ਸਮਾਨ ਹੈਗਾ। 100-100 ਰੁਪਏ ਦੇ ਵਿੱਚ ਆ ਸੇਲ ਲਿਖਿਆ ਹੈ ਇਹਨਾਂ ਨੇ, 100-100 ਰੁਪਏ ਦੇ ਵਿੱਚ ਸੇਲ।
ਮੰਦਰ ਦੇ ਬੱਤੀ ਵਾਲੀ ਸਾਈਡ ਤੇ ਹਮੇਸ਼ਾ ਯਾਦ ਰੱਖੋ, ਜਾਵੇ ਮਲੇਰਕੋਟਲਾ। ਜਾਵੇ। Hello, hello.
ਦੇਖੋ, ਛੋਟੀ ਜਿਹੀ ਬੱਚੀ ਵਿਚਾਰੀ ਕਿੱਦਾਂ ਤਾਰ ਦੇ ਉੱਤੇ ਤੁਰੀ ਫਿਰਦੀ ਆ, ਰੱਸੇ ਦੇ ਉੱਤੇ। ਆਹ ਦੇਖੋ, ਪਾਰਕਾਂ ਦਾ ਵੀ ਬਹੁਤ ਇੰਤਜ਼ਾਮ ਹੈ। ਦੇਖੋ ਕਿਵੇਂ ਪਾਰਕ ਹੀ ਪਾਰਕ ਹੈ। ਪਾਰਕਾਂ ਦਾ ਵੀ ਬਹੁਤ ਇੰਤਜ਼ਾਮ ਹੈ ਇੱਥੇ। ਇਹ ਹੁਣ ਆਪਾਂ ਆ ਗਏ ਜੀ ਇੱਧਰਲੇ ਪਾਸੇ ਲੋਹਟਬੱਦੀ ਵਾਲੇ ਰੋਡ ਤੇ, ਜੋ ਲੋਹਟਬੱਦੀ ਹੋ ਕੇ, ਲੋਹਟਬੱਦੀ, ਰਾਏਕੋਟ, ਮਲੇਰਕੋਟਲਾ ਰੋਡ ਤੇ ਜਾ ਚੜ੍ਹਦਾ ਹੈ ਰੋਡ। ਇੱਧਰਲੇ ਪਾਸੇ ਆ ਗਏ ਹੁਣ। ਅੱਜ ਦੀ ਵੀਡੀਓ ਦੀ ਸਮਾਪਤੀ, ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਹੜਾ ਕੁਛ ਹੈਗਾ ਦੁਬਾਰੇ, ਫੇਰ ਦੁਬਾਰੇ ਤੁਹਾਨੂੰ ਦਿਖਾਵਾਂਗੇ। ਅਗਲੀ ਵੀਡੀਓ 'ਚ ਮਿਲਾਂਗੇ ਤੁਹਾਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਵੱਧਦੀ ਆ ਸਮਾਪਤੀ ਵੱਲ। ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ ਜੀ। ਆਖਰੀ ਵਾਰੀ ਦੇ ਦਰਸ਼ਨ ਕਰ ਲਓ ਜੀ।
ਧੰਨਵਾਦ ਜੀ।